ਤਾਂ ਬਿਲਕੁਲ ਆ ਦੇਖੋਗੇ ਤੁਸੀਂ ਜਿੱਥੇ ਅ, ਜਿਹੜੇ ਬਾਈ ਜੀ ਦੇ ਬੂਟ ਨੇ, ਜਿਨ੍ਹਾਂ ਵਿੱਚੋਂ ਜਿਹੜੀ ਗੋਲੀ ਆਰ ਪਾਰ ਹੋਈ ਹੈ। ਤਾਂ ਬਈ ਹਾਂ, ਤਾਂ ਜੇ ਅਸੀਂ ਦੇਖੋਗੇ ਵੀ ਕਿਸ ਤਰੀਕੇ ਜਿਹੜੀ ਹੈ ਅੰਦਰ ਤੋਂ ਜਿਹੜੀ ਹੈ ਫਾਇਰਿੰਗ ਉਹਨਾਂ ਵੱਲੋਂ ਕੀਤੀ ਗਈ ਹੈ। ਤਾਂ ਬਾਈ ਜੀ, ਇਹ ਫਾਇਰਿੰਗ ਹੋਈ ਕਿਉਂ ਆ ਤੁਹਾਡੇ ਉੱਤੇ, ਕੀ ਕਾਰਨ ਕੀ ਸੀਗਾ ਉਸ ਸਮੇਂ?
ਬਸ ਹਾਰ ਬਰਦਾਸ਼ਤ ਨਹੀਂ ਕਰ ਸਕੇ ਕਾਂਗਰਸ ਪਾਰਟੀ, ਉਹਦੇ ਕਰਕੇ ਉਹਨਾਂ ਨੇ ਫਾਇਰਿੰਗ ਕਰਤੀ ਸਾਡੇ ਤੇ।
ਹੂੰ। ਕਹਿੰਦੇ
ਤੇ ਹੁਣ ਬਲਾਕ ਸੰਮਤੀ ਔਰ ਜ਼ਿਲ੍ਹਾ ਪ੍ਰੀਸ਼ਦ ਦੋਨੋਂ ਹਾਰ ਗਏ।
ਹਾਂ।
ਇਸ ਵਾਰ ਉਹ ਕੈਂਡੀਡੇਟ ਸੀ ਜ਼ਿਲ੍ਹਾ ਪ੍ਰੀਸ਼ਦ ਦਾ ਆਪ, ਤੇ ਉਹ ਵੈਸੇ ਵੀ ਬਦਮਾਸ਼ੀ ਗੁੰਡਾਗਰਦੀ ਕਰਦਾ ਜੀ।
ਹੂੰ। ਤੇ ਮਹੱਲੇ 'ਚ ਗਏ ਸੀਗੇ ਜਦੋਂ ਅ, ਉਹਨਾਂ ਵੱਲੋਂ ਫਾਇਰਿੰਗ ਉੱਥੇ ਕੀਤੀ ਗਈ ਜਾਂ ਉਹ ਤੁਹਾਨੂੰ ਉਹਨਾਂ ਨੇ ਘੇਰਿਆ ਆ ਕੇ ਉੱਥੇ?
ਘੇਰਿਆ ਜੀ ਉਹਨਾਂ ਨੇ।
ਹੁਣ ਤੋਂ ਹੀ ਦੋ ਘੰਟੇ ਪਹਿਲਾਂ ਦੀ ਘਟਨਾ ਇਹ।
ਹੂੰ।
ਅਸੀਂ ਡੋਰ ਟੂ ਡੋਰ ਕਰ ਰਹੇ ਸੀਗੇ।
ਹੂੰ।
ਡੋਰ ਟੂ ਡੋਰ ਕਰਦੇ ਸਮੇਂ ਸਾਨੇ ਸਾਨੂੰ ਪਹਿਲਾਂ ਵੀ ਇਹ ਗੱਡੀ 'ਚ ਧਮਕੀ ਦੇ ਕੇ ਗਏ ਵੀ ਜੇ ਉੱਧਰ ਤੁਸੀਂ ਆਏ ਤੁਹਾਡਾ ਮੈਂ ਐਂ ਕਰ ਦੂੰ। ਵੀਡੀਓ ਸਾਰਾ ਕੁਝ ਬਣਿਆ ਉਹਨਾਂ ਦਾ A to Z, ਠੀਕ ਆ।
ਹੂੰ। ਹੂੰ।
ਉਹ ਅਸੀਂ ਵੀ 'ਚ ਗਏ ਉਹਨਾਂ ਦੇ ਕੋਲ, ਇੱਧਰ ਆਏ, ਉਹਨਾਂ ਨੇ ਸਾਡੇ ਤੇ ਫਾਇਰਿੰਗ ਸ਼ੁਰੂ ਕਰਤੀ ਵੀ ਹਾਂ ਉਹਨਾਂ ਤੋਂ ਹਾਰ ਨਹੀਂ ਬਰਦਾਸ਼ਤ ਹੋਈ ਵੀ ਦਾ ਇਹ ਇਹ ਤਾਂ ਭਾਈ ਘੱਲਣੀ ਪੈਂਦੀ ਹੈ।
ਹੂੰ। ਹੂੰ।
ਜੇ ਹੁਣ ਮੈਦਾਨ 'ਚ ਆ ਗਏ, ਜਾਂ ਤਾਂ ਝੰਡੀ ਦਿਖਾਓ ਜਾਂ ਝੰਡੀ ਚੜਾਓ ਆਪਦੀ।
ਤਾਂ ਬਿਲਕੁਲ ਆ ਦੇਖੋਗੇ ਤੁਸੀਂ ਜਿੱਥੇ ਅ, ਜਿਹੜੇ ਬਾਈ ਜੀ ਦੇ ਬੂਟ ਨੇ, ਜਿਨ੍ਹਾਂ ਵਿੱਚੋਂ ਜਿਹੜੀ ਗੋਲੀ ਆਰ ਪਾਰ ਹੋਈ ਹੈ। ਤਾਂ ਬਈ ਹਾਂ, ਤਾਂ ਜੇ ਅਸੀਂ ਦੇਖੋਗੇ ਵੀ ਕਿਸ ਤਰੀਕੇ ਜਿਹੜੀ ਹੈ ਅੰਦਰ ਤੋਂ ਜਿਹੜੀ ਹੈ ਫਾਇਰਿੰਗ ਉਹਨਾਂ ਵੱਲੋਂ ਕੀਤੀ ਗਈ ਹੈ। ਤਾਂ ਬਿਲਕੁਲ ਅ, ਜਿੱਥੇ ਇਹਨਾਂ ਦੇ ਦੂਜੇ ਮਰੀਜ਼ ਜਿਹੜੇ ਦਾਖਲ ਨੇ, ਉਹਨਾਂ ਨਾਲ ਵੀ ਜ਼ਰੂਰ ਗੱਲਬਾਤ ਕਰਨ ਦੀ ਜਿਹੜੀ ਹੈ ਕੋਸ਼ਿਸ਼ ਕਰਾਂਗੇ। ਤਾਂ ਤਕਰੀਬਨ ਦੱਸਿਆ ਜਾ ਰਿਹਾ ਕਿ ਚਾਰ ਜਿਹੜੇ ਇਹਨਾਂ ਦੇ ਬੰਦੇ ਨੇ ਉਹ ਘਾਇਲ ਇੱਥੇ ਹੋਏ ਨੇ। ਤਾਂ ਬਾਈ ਜੀ, ਇਹ ਫਾਇਰਿੰਗ ਹੋਈ ਕਿਉਂ ਆ ਤੁਹਾਡੇ ਉੱਤੇ, ਕੀ ਕਾਰਨ ਕੀ ਸੀਗਾ ਉਸ ਸਮੇਂ ਉੱਤੇ?
ਬਸ ਹਾਰ ਬਰਦਾਸ਼ਤ ਨਹੀਂ ਕਰ ਸਕੇ ਕਾਂਗਰਸ ਪਾਰਟੀ, ਉਹਦੇ ਕਰਕੇ ਉਹਨਾਂ ਨੇ ਫਾਇਰਿੰਗ ਕਰਤੀ ਸਾਡੇ ਤੇ।
ਹੂੰ। ਕਹਿੰਦੇ ਪਹਿਲਾਂ ਵੀ ਸਰਪੰਚ ਦੇ ਇਲੈਕਸ਼ਨ ਲੜੇ ਸੀ ਵਿਅਕਤੀ, ਉਹ ਵੀ ਹਾਰ ਗਿਆ ਸੀ।
ਕੌਣ ਜੀ?
ਜਿਹੜਾ ਜਿਹੜੇ ਵਿਅਕਤੀ ਨੇ ਗੋਲੀਆਂ ਚਲਾਈਆਂ ਤੁਹਾਡੇ ਤੇ।
ਹਾਂਜੀ, ਨਹੀਂ, ਉਹ ਉਹਦੀ ਪਾਰਟੀ ਜਿੱਤ ਗਈ ਸੀ, ਸਰਪੰਚੀ ਜਿੱਤ ਗਈ ਸੀ।
ਅੱਛਾ ਜੀ, ਪਾਰਟੀ ਜਿੱਤੀ ਸੀ ਉਹਦੀ। ਹਾਂ।
ਤੇ ਹੁਣ ਬਲਾਕ ਸੰਮਤੀ ਔਰ ਜ਼ਿਲ੍ਹਾ ਪ੍ਰੀਸ਼ਦ ਦੋਨੋਂ ਹਾਰ ਗਏ।
ਹਾਂ।
ਇਸ ਵਾਰ ਉਹ ਕੈਂਡੀਡੇਟ ਸੀ ਜ਼ਿਲ੍ਹਾ ਪ੍ਰੀਸ਼ਦ ਦਾ ਆਪ, ਤੇ ਉਹ ਵੈਸੇ ਵੀ ਬਦਮਾਸ਼ੀ ਗੁੰਡਾਗਰਦੀ ਕਰਦਾ ਜੀ।
ਹੂੰ। ਕਿ ਕਿਸ ਸਮੇਂ ਦੀ ਘਟਨਾ ਜਦੋਂ ਤੁਸੀਂ ਪਰਚਾ ਉੱਥੇ ਅ, ਧੰਨਵਾਦ ਰੈਲੀ ਕੱਢ ਰਹੇ ਸੀ ਉੱਥੇ?
ਧੰਨਵਾਦ ਰੈਲੀ ਕੱਢ ਰਹੇ ਸੀਗੇ ਜੀ।
ਤੇ ਕੀ ਤੁਸੀਂ ਉਹਨਾਂ ਦੇ ਮਹੱਲੇ 'ਚ ਗਏ ਸੀਗੇ ਜਦੋਂ ਅ, ਉਹਨਾਂ ਵੱਲੋਂ ਫਾਇਰਿੰਗ ਉੱਥੇ ਕੀਤੀ ਗਈ ਜਾਂ ਉਹ ਤੁਹਾਨੂੰ ਉਹਨਾਂ ਨੇ ਘੇਰਿਆ ਆ ਕੇ ਉੱਥੇ?
ਨਹੀਂ, ਮਹੱਲਾ ਤਾਂ ਘੇਰਿਆ ਜੀ ਉਹਨਾਂ ਨੇ ਆ ਕੇ।
ਹਾਂ। ਕਹਿੰਦੇ
ਅਸੀਂ ਆਪਣੇ ਮਹੱਲੇ ਸੀ, ਉਹਦੇ ਮਹੱਲੇ ਤਾਂ ਅਸੀਂ ਜਾਣਾ ਵੀ ਨਹੀਂ ਸੀ।
ਹੂੰ।
ਅਸੀਂ ਆਪਣੇ ਮਹੱਲੇ ਸੀਗੇ, ਤਾਂ ਉੱਥੋਂ ਬਸ ਕੱਢ ਰਹੇ ਸੀ ਰੈਲੀ, ਤਾਂ ਉਹਨੇ ਆ ਕੇ ਫਾਇਰਿੰਗ ਸ਼ੁਰੂ ਕਰ ਦਿੱਤੀ।
ਹੂੰ।
ਪਹਿਲਾਂ ਪਥਰਾਵ ਸ਼ੁਰੂ ਕੀਤਾ ਉਹਦੇ ਬੇਟੇ ਦੋਨੋਂ ਔਰ ਜਸਵੀਰ ਸਿੰਘ ਸਰਪੰਚ, ਸਾਬਕਾ ਸਰਪੰਚ, ਉਹਨਾਂ ਨੇ, ਔਰ ਨਾਲ ਉਹਨਾਂ ਦੇ ਪੂਜਾ ਸ਼ਰਮਾ ਸੀ, ਪੰਚ ਦੀ ਕੈਂਡੀਡੇਟ ਸੀ, ਉਹ ਪੰਚ ਪੰਚ ਜਿੱਤ ਪੰਚ ਜਿੱਤੀ ਹੋਈ ਸੀ ਉਹਨਾਂ ਦੀ ਟੀਮ ਦੇ ਵਿੱਚੋਂ, ਤੇ ਉਹਦੇ ਘਰ ਦੇ ਕੋਲੇ ਆ ਕੇ ਉਹਨਾਂ ਨੇ ਉੱਥੇ ਫਾਇਰਿੰਗ ਕੀਤੀ ਹੈ।
ਹੂੰ। ਅੱਛਾ ਜੀ। ਵੀ ਕੁੱਲ ਕਿੰਨੇ ਕੁ ਫਾਇਰ ਜਿਹੜੇ ਨੇ ਉਹਨਾਂ ਨੇ ਕੱਢੇ ਉੱਥੇ ਜਿਹੜੇ?
ਪੰਦਰਾਂ ਤੋਂ ਵੀਹ ਦੇ ਵਿੱਚ ਫਾਇਰ ਕੱਢੇ ਹੋਣੇ। ਜੀ ਜੀ ਜੀ।
ਲਗਾਤਾਰ ਫਾਇਰ ਕੱਢੇ ਨੇ। ਉਸ ਤੋਂ ਪਹਿਲਾਂ ਪਥਰਾਵ ਵੀ ਹੋਇਆ ਤੁਹਾਡੇ ਉੱਤੇ?
ਪਥਰਾਵ ਹੋਇਆ ਜੀ, ਸਾਡੇ ਤੇ ਪਥਰਾਵ ਹੋਇਆ
ਹੂੰ, ਉਹ ਕਿੰਨਾ ਕੁ ਸਮਾਂ ਜਿਹੜਾ ਇਹ ਅ, ਘਟ ਜਿਹੜੀ ਵਾਰਦਾਤ ਚੱਲੀ ਹੈ ਜਿੱਥੇ ਉਹਨਾਂ ਵੱਲੋਂ ਪਥਰਾਵ ਵੀ ਕੀਤਾ ਗਿਆ ਤੇ ਗੋਲੀਆਂ ਵੀ ਚਲਾਈਆਂ ਗਈਆਂ?
ਸਰ, ਉੱਥੋਂ ਉੱਥੇ ਲੱਗੇ ਦਸ ਦਸ ਤੋਂ ਪੰਦਰਾਂ ਮਿੰਟ ਜੀ।
ਦਸ ਪੰਦਰਾਂ ਮਿੰਟ। ਤੇ ਇਹ ਸਾਰਾ ਡਰਾਮਾ ਜਿਹੜਾ ਉੱਥੇ ਲੋਕਾਂ ਨੇ ਵੀ ਦੇਖਿਆ?
ਹਾਂਜੀ, ਸਾਰੇ ਲੋਕਾਂ ਨੇ ਦੇਖਿਆ, ਸਾਰਿਆਂ ਨੇ ਦੇਖਿਆ ਜੀ।
ਹੂੰ।
ਗੋਲੀਆਂ ਚੱਲਦੀਆਂ ਤੇ ਕੁਝ ਡਰ ਗਏ, ਪਿੱਛੇ ਹੋ ਗਏ, ਕਾਫੀ ਜ਼ਿਆਦਾ ਦੂਰ ਹੋ ਗਏ।
ਹੂੰ।
ਤੇ ਬਈ ਕਿੰਨੇ ਤੁਹਾਡੇ ਜਿਹੜੇ ਬੰਦੇ ਨੇ ਜ਼ਖਮੀ ਹੋਏ ਨੇ ਇਹਦੇ ਵਿੱਚ?
ਚਾਰ ਬੰਦੇ ਜੀ।
ਚਾਰ ਬੰਦੇ ਨੇ, ਤੇ ਸਭ ਤੇ ਗੋਲੀਆਂ ਲੱਗੀਆਂ ਨੇ?
ਹਾਂਜੀ, ਸਭ ਦੇ ਗੋਲੀ ਲੱਗੀ।
ਪ੍ਰਸ਼ਾਸਨ, ਤੁਹਾਡੇ ਕਿੰਨੀਆਂ ਗੋਲੀਆਂ ਲੱਗੀਆਂ ਨੇ?
ਮੇਰੇ ਇੱਕ ਦੋ ਗੋਲੀਆਂ ਨੇ ਜੀ, ਇੱਕ ਇੱਧਰਲੀ ਲੱਤ 'ਚ, ਇੱਕ ਇੱਧਰ ਵਾਲੀ 'ਚ।
ਤੇ ਦੋਨੋਂ ਲੱਤਾਂ 'ਚ?
ਹਾਂਜੀ।
ਤੇ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਪ੍ਰਸ਼ਾਸਨ ਤੋਂ ਉਹਨਾਂ ਤੇ ਕਾਰਵਾਈ ਕੀਤੀ ਜਾਵੇ, ਸਖਤ ਕਾਰਵਾਈ ਕੀਤੀ ਜਾਵੇ।
ਤੇ ਕੀ ਲੱਗਦਾ ਵੀ ਮੌਜੂਦਾ ਸਰਕਾਰ ਦੇ ਤੁਸੀਂ ਮੀਨਸ ਜਿਹੜੇ ਚੋਣ ਜਿੱਤੇ ਹੋ, ਤਾਂ ਸਰਕਾਰ ਇਹਦੇ ਵਿੱਚ ਇਨਵੋਲਵ ਹੋਊਗੀ ਹੁਣ ਜਲਦ ਕਿ ਨਹੀਂ?
ਹੋਣਾ ਚਾਹੀਦਾ ਸਰਕਾਰ ਨੂੰ ਇਨਵੋਲਵ। ਉਹਨਾਂ ਲਈ ਲੜੇ ਆ ਉਹ, ਉਹ- ਉਹਨਾਂ ਦੀ ਪਾਰਟੀ ਵੱਲ ਸੀਗੇ, ਉਹਨਾਂ ਨੂੰ ਇਨਵੋਲਵ ਹੋਣਾ ਚਾਹੀਦਾ ਜੀ।
ਕੀ ਮਾਨ ਸਾਹਿਬ ਨੂੰ ਕੀ ਕਹਿਣਾ ਚਾਹੋਗੇ?
ਮਾਨ ਸਾਹਿਬ, ਦੋਸ਼ੀਆਂ ਨੂੰ ਸਖਤ ਕਾਰਵਾਈ, ਦੋਸ਼ੀਆਂ ਤੇ ਸਖਤ ਕਾਰਵਾਈ ਕੀਤੀ ਜਾਵੇ, ਦੋਸ਼ੀਆਂ ਨੂੰ ਬਣਦੀ ਸਜ਼ਾ ਦਿੱਤੀ ਜਾਵੇ ਜੀ।
ਕੀ ਹੋਇਆ ਕੀ ਜੀ?
ਆਹ ਬਲਾਕ ਸੰਮਤੀ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਸੀ ਨਾ।
ਅੱਛਾ।
ਅਸੀਂ ਜਿੱਤ ਗਏ।
ਅੱਛਾ।
ਉਹ ਹਾਰ ਗਏ। ਅਸੀਂ ਮਹੱਲੇ ਦਾ ਧੰਨਵਾਦ ਕਰ ਰਹੇ ਸੀ।
ਅੱਛਾ, ਮਹੱਲੇ ਦਾ ਧੰਨਵਾਦ ਕਰ। ਅੱਛਾ, ਫੇਰ ਕੀ ਹੋਇਆ?
ਉਹ ਇੱਕ ਪੰਚ ਲੇਡੀ ਹੈਗੀ, ਉਹਦੇ ਘਰ ਵਿੱਚ ਇਕੱਠੇ ਹੋਏ ਹੋਏ ਸੀਗੇ।
ਹੂੰ।
ਹਾਂ, ਉਹ ਆਪਣੇ ਜ਼ਿਲ੍ਹਾ ਪ੍ਰੀਸ਼ਦ ਤੋਂ ਹਾਰਿਆ ਉਹ। ਜਿੱਦਾਂ ਅਸੀਂ ਨੇੜੇ ਜਿਹੇ ਪਹੁੰਚੇ, ਉੱਥੇ ਇੱਟਾਂ ਵੱਟੇ ਚਲਾਤੇ ਉਹਨਾਂ ਨੇ, ਗੋਲੀ ਚਲਾਤੀ।
ਗੋਲੀ ਚਲਾਤੀ? ਕਿੰਨੇ ਕਿੰਨੇ ਫਾਇਰ ਕੱਢੇ?
ਕਾਫੀ ਕੱਢੇ ਨੇ, ਚਾਰ ਬੰਦੇ ਜ਼ਖਮੀ ਹੋਏ ਆ।
ਹੂੰ, ਚਾਰ ਬੰਦੇ। ਤੁਹਾਡਾ ਕੀ ਨਾਮ ਆ?
ਗੁਰਮੁਖ ਸਿੰਘ।
ਗੁਰਮੁਖ। ਉਮਰ ਕਿੰਨੀ ਆ?
ਪੈਂਹਠ ਸਾਲ ਦੀ ਆ।
ਘਰ ਚ ਕੌਣ ਕੌਣ ਨੇ?
ਉਹ ਬੇਟਾ ਇਸ ਟਾਈਮ ਮੇਰਾ ਘਰੇ ਕਰਦੇ ਨੇ।
ਬਾਕੀ ਬਾਹਰ ਨੇ?
ਨਹੀਂ, ਬੇਟੀਆਂ ਵਿਆਹੀਆਂ ਦੋ ਬਸ।
ਅੱਛਾ, ਵਿਆਹੀ ਹੈ ਦੋ। ਠੀਕ ਹੈ। ਤੁਸੀਂ ਵੀ ਉੱਥੇ ਵੀ ਸੀ ਰੈਲੀ ਚ?
ਹਾਂ ਹਾਂ।
ਠੀਕ ਹੈ।
ਮੈਂ ਧੰਨਵਾਦ ਕਰ ਰਹੇ ਸੀ ਮਹੱਲੇ ਦਾ ਅਸੀਂ।
ਕਿੰਨੇ ਕੁ ਜਾਣੇ ਅ, ਤੁਸੀਂ ਆਮ ਆਦਮੀ ਪਾਰਟੀ ਦੇ?
ਹਾਂ, ਆਮ ਆਦਮੀ, ਉਹ ਕਾਂਗਰਸੀ ਨੇ।
ਜੋ ਕਾਂਗਰਸ ਵੱਲੋਂ ਚਲਾਈ।
ਉਹ ਹਾਰ ਗਏ, ਉਹਨਾਂ ਤੋਂ ਹਾਰ ਬਰਦਾਸ਼ਤ ਨਹੀਂ ਹੋਈ।
ਸ਼ਖਸ ਮੌਜੂਦ ਨੇ ਜਿਨ੍ਹਾਂ ਉੱਤੇ ਜਿਹੜੀ ਆ ਫਾਇਰਿੰਗ ਹੋਈ ਹੈ। ਅ, ਬਾਬਾ ਜੀ, ਕਿੰਨੇ ਕੁ ਵਜੇ ਦੀ ਘਟਨਾ ਹੈ, ਕੀ ਹੋਇਆ ਕੀ ਸੀਗਾ ਪੂਰਾ ਮੁੱਦਾ ਜੀ?
ਹੁਣ ਤੋਂ ਹੀ ਦੋ ਘੰਟੇ ਪਹਿਲਾਂ ਦੀ ਘਟਨਾ ਇਹ। ਅਸੀਂ ਡੋਰ ਟੂ ਡੋਰ ਕਰ ਰਹੇ ਸੀਗੇ। ਡੋਰ ਟੂ ਡੋਰ ਕਰਦੇ ਸਮੇਂ ਸਾਨੇ ਸਾਨੂੰ ਪਹਿਲਾਂ ਵੀ ਇਹ ਗੱਡੀ 'ਚ ਧਮਕੀ ਦੇ ਕੇ ਗਏ ਵੀ ਜੇ ਉੱਧਰ ਤੁਸੀਂ ਆਏ, ਤੁਹਾਡਾ ਮੈਂ ਐ ਕਰ ਦੂੰ। ਵੀਡੀਓ ਸਾਰਾ ਕੁਝ ਬਣਿਆ ਉਹਨਾਂ ਦਾ A to Z, ਠੀਕ ਆ। ਉਹ ਅਸੀਂ ਵੀ ਚ ਗਏ, ਉਹਨਾਂ ਦੇ ਕੋਲ ਇੱਧਰ ਆਏ, ਉਹਨਾਂ ਨੇ ਸਾਡੇ ਤੇ ਫਾਇਰਿੰਗ ਸ਼ੁਰੂ ਕਰਤੀ। ਸਾਡੇ ਉਹਨਾਂ ਵਿੱਚ
ਜਿਹੜੀ ਵੀਡੀਓ ਚੱਲਦੀ ਉਹ ਚ ਪਥਰਾਵ ਵੀ ਹੋਇਆ ਦੋਨੋਂ ਪਾਰਟ ਦੋਨੋਂ ਪਾਸਿਆਂ ਵੱਲੋਂ, ਅ, ਇੱਟਾਂ ਰੋੜੇ ਵੀ ਚੱਲੇ।
ਰੋੜੇ, ਇੱਟਾਂ ਰੋੜੇ ਬਹੁਤ ਚਲਾਏ ਉਹਨਾਂ ਨੇ। ਨਾਲ ਜਿਹੜੇ ਉਹਨਾਂ ਦੇ ਸੀਗੇ, ਨਾਲ ਫਾਇਰਿੰਗ ਕੀਤੀ, ਸਾਡੇ ਰੋੜੇ ਮਾਰੇ ਆ, ਮੋਢੇ ਇੱਧਰ ਲੱਗੇ ਸਾਡੇ, ਇੱਧਰ ਭੰਨਤਾ, ਇੱਧਰ ਆ ਸਾਡੇ ਪੈਰ ਤੇ ਆ ਗੋਲੀ ਮਾਰੀ ਸਿੱਧੀ। ਸਾਡੇ ਤਿੰਨ ਚਾਰ ਬੰਦੇ ਹੋਰ ਨੇ, ਉਹਨਾਂ ਲੱਤਾਂ ਤੇ ਗੋਲੀਆਂ ਲੱਗੀਆਂ ਨੇ। ਜੇ ਮਤਲਬ ਲੱਗੇ ਜੇ ਜਵਾਕ ਦੇ ਯਾਰ ਕਿਤੇ ਲੱਗਦੀ ਫਿਰ ਫਿਰ ਕਿੱਡਾ ਕਿੱਡਾ ਨੁਕਸਾਨ ਹੁੰਦਾ ਕਿ ਨਹੀਂ? ਕਿੱਡੀ ਗੱਲ ਸੀ। ਹੁਣ ਪੰਜ ਸਾਲਾਂ ਬਾਅਦ ਬੰਦਾ ਬਣੀ ਜਾਂਦਾ, ਪੰਜ ਸਾਲਾਂ ਬਾਅਦ ਤੁਸੀਂ ਫੇਰ ਦੇਖ ਲਓ ਯਾਰ। ਜੇ ਹੁਣ ਆਪਾਂ ਬਾਜ਼ਾਰ 'ਚ ਦੋ ਭਲਵਾਨ ਘੋਲਦੇ ਆ, ਠੀਕ ਆ, ਇੱਕ ਨਾਲ ਢਹਿਣਾ ਹੀ ਢਹਿਣਾ ਕਿ ਨਹੀਂ? ਉਹ 'ਚ ਕਿਹੜੀ ਹੋਈ? ਕੋਈ ਨਹੀਂ। ਉਹਦੇ ਵਿੱਚ ਆਪਣਾ ਹਿੰਮਤ ਰੱਖੋ ਵੀ ਹਾਂ, ਗਾਲ ਵੀਰੀ ਫੇਰ ਖੜਾਂਗੇ ਭਾਈ।
ਇਹ ਰੰਜਿਸ਼ ਸੀ ਕੋਈ ਪੁਰਾਣੀ ਰੰਜਿਸ਼ ਸੀ ਜਾਂ ਜਿਹੜੀ ਜਿਹੜੀ ਜਿੱਤ- ਅ, ਜਿਹੜੀ ਹਾਰ ਉਹਨਾਂ ਤੋਂ ਬਰਦਾਸ਼ਤ ਨਹੀਂ ਹੋਈ?
ਬਰਦਾਸ਼ਤ ਨਹੀਂ ਹੋਈ, ਹਾਂ, ਉਹਨਾਂ ਤੋਂ ਹਾਰ ਨਹੀਂ ਬਰਦਾਸ਼ਤ ਹੋਈ।
ਵੀ ਦਾ ਇਹ ਇਹ ਤਾਂ ਭਾਈ ਘੱਲਣੀ ਪੈਂਦੀ ਆ।
ਹੂੰ ਹੂੰ
ਜੇ ਹੁਣ ਮੈਦਾਨ 'ਚ ਆ ਗਏ, ਜਾਂ ਤਾਂ ਝੰਡੀ ਦਿਖਾਓ ਜਾਂ ਝੰਡੀ ਚੜਾਓ ਆਪਦੀ, ਕਿ ਨਹੀਂ?
ਹੂੰ ਨਹੀਂ, ਕੀ ਤੁਹਾਡੇ ਵੱਲੋਂ ਉੱਥੇ ਜਾ ਕੇ ਲਲਕਾਰਿਆ ਵੀ ਜਾ ਰਿਹਾ ਸੀ ਉਹਨਾਂ ਨੂੰ ਵੀ ਕਿ ਉਹਨਾਂ ਦੇ ਮਹੱਲੇ ਜਾ ਕੇ ਜਿਹੜੇ ਪ੍ਰਚਾਰ ਕੀਤਾ ਜਾ ਰਿਹਾ ਸੀ?
ਉਹਨਾਂ ਦੇ ਮਹੱਲੇ 'ਚ ਜਦੋਂ ਅਸੀਂ ਯਾਰ ਆਪਾਂ ਨਾ thanks, ਆਪਾਂ ਨੇ ਸਾਰਿਆਂ thanks ਕਰਨਾ ਸੀਗਾ, ਧੰਨਵਾਦ ਸਾਰਿਆਂ ਦਾ, ਡੋਰ ਟੂ ਡੋਰ ਜਾ ਕੇ।
ਹੂੰ ਹੂੰ
ਜਦੋਂ ਡੋਰ ਟੂ ਡੋਰ ਜਾ ਕੇ ਆਪਾਂ ਵੋਟਾਂ ਮੰਗਦੇ, ਆਪਣਾ ਧੰਨਵਾਦ ਵੀ ਕਰਨ ਦਾ ਹੱਕ ਆ, ਹੱਕ ਤਾਂ ਹੈਗਾ ਨਹੀਂ?
ਹਾਂ, ਬਿਲਕੁਲ।
ਉਹ ਅਸੀਂ ਹੱਕ ਆ ਤਾਂ ਜਤਾ ਰਹੇ, ਅਸੀਂ ਧੰਨਵਾਦ ਸਾਰਿਆਂ ਕਰ ਰਹੇ।
ਹੂੰ
ਸਾਰੇ ਹੀ ਸਾਨੂੰ ਸੰਗਤ ਸਾਡੇ ਨਾਲ, ਸਾਡੀ ਜਿੰਨੇ ਵੀ ਸਾਨੂੰ ਸੀਗੇ ਪ੍ਰਸ਼ਾਸਨ ਵਾਲੇ, ਸਾਰੇ ਸਾਨੂੰ ਵਧੀਆ ਮਾਹੌਲ ਵਧੀਆ ਬੁਲਾਉਂਦੇ ਸੀਗੇ।
ਹੂੰ
ਇਹਨਾਂ ਨੇ ਪਤਾ ਨਹੀਂ ਕੀ ਮਨ ਚ ਆਈ, ਇੱਕ ਪੂਜਾ ਪੂਜਾ ਕੋਈ ਪੰਚ ਨਹੀਂ ਇਹਨਾਂ ਦੀ ਕੋਈ, ਤੇ ਉਹ ਉਹ ਨਾਲ ਲੈ ਕੇ ਆਈ ਇਹਨਾਂ ਨੂੰ, ਉਹਨੇ ਨਾਲ ਫਾਇਰ ਕਰਵਾਏ ਨੇ ਨਾਲ।
ਅੱਛਾ ਜੀ। ਹੂੰ ਇਹ ਫਾਇਰ ਕੀਤੇ ਕਿਸ ਵਿਅਕਤੀ ਨੇ?
ਇਹ ਮੈਨੂੰ ਪਤਾ ਨਹੀਂ ਕੀ, ਪਤਾ ਨਹੀਂ ਸੰਦੀਪ ਸੰਦੂਪ ਨਾਂ ਲੈਂਦੇ ਸੀ ਉਹ ਬੰਦੇ ਦਾ।
ਸਰਪੰਚ, ਸਾਬਕਾ ਸਰਪੰਚ ਹੈ।
ਸ਼ਾਇਦ ਹਾਂ, ਸ਼ਾਇਦ ਸਰਪੰਚ ਹੀ ਉਹਨਾਂ ਦਾ ਸੰਦੀਪ ਸੰਦੂਪ ਨਾਂ ਆ ਉਹਦਾ ਨਾਂ।
ਹੂੰ ਕਿੰਨੇ ਕੁ ਫਾਇਰ ਕੱਢੇ ਨੇ ਉੱਥੇ?
ਉਹਨੇ ਖੁਦ ਫਾਇਰ ਕੀਤੇ ਆ, ਘੱਟੋ ਘੱਟ ਦਸ ਫਾਇਰ ਕੀਤੇ ਨੇ ਉਹਨੇ।
ਹੂੰ
ਦਸ ਫਾਇਰ ਕਰਕੇ ਉਹਦੇ ਵਿੱਚੋਂ ਸਾਡੇ ਤਿੰਨ ਚਾਰ ਦੇ ਤਾਂ ਗੋਲੀਆਂ ਲੱਤਾਂ ਲੱਗੀਆਂ, ਮੇਰੇ ਆ ਕੇ ਗੋਟ ਇਹ ਤੇ ਲੱਗੀ, ਬੂਟ ਦੇ ਵਿੱਚ ਹੀ ਵੜ ਗਈ।
ਹੂੰ ਅੰਗੂਠੇ ਦੇ।
ਹਾਂਜੀ, ਤੇ ਉਸ ਤੋਂ ਬਾਅਦ ਫਾਇਰਿੰਗ ਹੋ ਗਈ, ਦੂਜੇ ਬਾਅਦ ਦੂਜੇ ਬਾਅਦ ਰੋੜੇ ਵੱਟੇ ਮਾਰਨ ਲੱਗ ਗਏ।
ਹਾਂ। ਹੂੰ ਤੁਹਾਡੇ ਵੱਲੋਂ ਜਵਾਬੀ ਵੀ ਕੋਈ ਮਿਸ ਵਾਰ ਕੀਤਾ ਗਿਆ ਉਹਨਾਂ ਦੇ?
ਕਿੱਦਾਂ ਮਤਲਬ?
ਮੈਂ ਕਿਹਾ ਤੁਹਾਡੇ ਵੱਲੋਂ ਕੋਈ ਜਵਾਬੀ ਵਾਰ ਵੀ ਕੀਤਾ ਜਦੋਂ ਉਹਨਾਂ ਨੇ ਗੋਲੀਆਂ ਚਲਾਈਆਂ ਨੇ?
ਅਸੀਂ ਤਾਂ ਸਾਡੀ ਫਿਰ ਕੀ ਕਰ ਸਕਦੇ ਸੀਗੇ?
ਹਾਂ,
ਠੀਕ ਆ, ਅਸੀਂ ਵੀ ਫਿਰ ਚੱਕਣਾ ਹੀ ਮਾੜਾ ਮੋਟਾ ਮਾਰਨ ਦੇ ਬੰਦੇ ਹੀ ਆ, ਭੱਜ ਲਏ।
ਨਹੀਂ, ਤੁਹਾਡੇ ਵੱਲੋਂ ਸਿਰਫ ਪਥਰਾਵ ਹੀ ਹੋਇਆ?
ਹਾਂ, ਉਸ ਤੋਂ ਬਾਅਦ ਜਿਹੜੀ ਭੱਜ ਕੇ ਸਾਡੇ ਬਾਹਰ ਕੇ ਜੀ ਉਹ
ਹਾਂ, ਉਹ ਇੱਕ ਲੇਡੀ ਵੀ ਨਜ਼ਰ ਆ ਰਹੀ ਹੈ, ਲੇਡੀ ਕੌਣ ਸੀ ਉਹਦੇ?
ਲੇਡੀਜ਼, ਉਹ ਪੂਜਾ ਪੂਜਾ ਪੰਚ ਨੇ ਦੱਸੀ ਆ ਨਹੀਂ, ਉਹ ਉਹ ਖੁਦ ਉੱਥੇ, ਹਾਂਜੀ, ਖੁਦ ਮੌਜੂਦ ਸੀਗੀ, ਉਹਨੇ ਆਪ ਖੁਦ ਕਰਵਾਇਆ ਯਾਰ।
ਹਾਂ, ਉਹ ਸੀ। ਹੂੰ ਹੂੰ ਹੂੰ
ਪੂਜਾ ਪੂਜਾ ਜਿਹੜੀ ਪਤਾ ਨਹੀਂ ਕਰੀ, ਮੇਰੇ ਤੋਂ ਹਾਰ ਨਹੀਂ ਬਰਦਾਸ਼ਤ ਹੋਈ ਜਾਨੂੰ। ਜਦੋਂ ਥਾਣੇਦਾਰ ਚੱਕ ਕੇ ਲੈ ਕੇ ਗਏ ਨਾ ਪੁਲਿਸ ਵਾਲੇ, ਗੱਡੀ ਦੇ ਵਿੱਚ ਬੈਠੀ ਸਾਨੂੰ ਕਰਦੀ ਆ ਕਰੀ ਸਾਤੋਂ ਹਾਰ ਨਹੀਂ ਬਰਦਾਸ਼ਤ, ਐ ਆ ਉਹ ਆ ਜੋ ਆ ਬਹੁਤ ਕਰੀ, ਮੈਂ ਪੰਚ ਨੇ ਜਿਹੜਾ ਕੋਈ ਮਰਜ਼ੀ ਕਰਾਂ, ਵੀ ਜੇ ਤੂੰ ਪੰਚ ਨਹੀਂ ਬਣ ਗਈ ਜਿਹੜੀਆਂ ਗੋਲੀਆਂ ਮਾਰਨੀਆਂ ਸਾਡੇ ਕਿ ਨਹੀਂ?
ਹੂੰ ਹਾਂ ਹੂੰ ਬਿਲਕੁਲ।
ਕਿੱਡੀ ਗੱਲ ਹੋ ਗਈ, ਕਿੱਡੀ ਕਿ ਤੂੰ ਪੰਚ ਨਹੀਂ, ਮੈਂ ਕਿੱਡਾ ਕਤਰਾ ਉਹ ਹੋ ਗਿਆ ਕਿ ਨਹੀਂ?
ਹੂੰ
ਇੱਕ ਸਾਡੀ ਨਿੰਗਾ ਸਿੰਘ ਨੇ ਗੱਲ ਆ, ਨਾ ਅਸੀਂ ਬੱਚੇ ਤੇ ਨਾ ਅਸੀਂ ਕਿਸੇ ਔਰਤ ਤੇ ਹੱਥ ਨਹੀਂ ਜਾ ਸਕਦੇ, ਠੀਕ ਆ?
ਹਾਂ, ਨਹੀਂ ਚੱਕ ਸਕਦੇ, ਬਿਲਕੁਲ। ਹੂੰ
ਜੇ ਉਹਦੀ ਥਾਂ ਤੇ ਕੋਈ ਹੋਰ ਦਾ ਕਰ ਦੇਣਾ ਜੀ, ਅਕਾਲ ਹੀ ਕਰ ਦੇਣਾ ਜੀ ਫਿਰ ਬਸ, ਕਿਉਂਕਿ ਉਹ ਸਾਡੇ ਤੇ ਵਾਰ ਕਰ ਰਹੇ ਸੀ, ਪਰ ਆਪਾਂ ਨੂੰ ਵੀ ਆਪਦੇ ਆਪ ਕੋ ਕਰਨਾ ਹੀ ਪੈਣਾ ਸੀਗਾ ਜੀ, ਕਿ ਨਹੀਂ?
ਹੂੰ ਬਿਲਕੁਲ, ਜਵਾਬੀ ਕਾਰਵਾਈ। ਤੇ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਪ੍ਰਸ਼ਾਸਨ ਨੂੰ ਯਾਰ ਕੀ ਉਹ ਆਪਾਂ ਇਹੀ ਕਹਿ ਸਕਦੇ ਆ ਭਰਾਵਾ, ਅੱਗੇ ਬਾਅਦ ਵੋਟਾਂ ਪੈਂਦੀਆਂ ਨੇ, ਆਪਦਾ ਜੇ ਜਿੱਤ ਹਾਰ ਤਾਂ ਬਣੀ ਹੁੰਦੀ ਆ, ਠੀਕ ਆ?
ਹਾਂ,
ਜਿੱਤ ਵੀ ਬਰਦਾਸ਼ਤ ਕਰੋ, ਹਾਰ ਵੀ ਬਰਦਾਸ਼ਤ ਕਰੋ, ਕਿ ਨਹੀਂ?
ਬਿਲਕੁਲ।
ਪਰ ਆਪਾਂ ਇਹ ਥੋੜ੍ਹੀ ਆ ਵੀ ਲੜਾਈਆਂ ਕਰੋ।
ਹੂੰ
ਕੋਈ ਅਗਲੀ ਵਾਰ ਫੇਰ ਆਪਾਂ ਅਗਲੀ ਵਾਰੀ ਫੇਰ ਆ ਜਾਊਗਾ ਪੰਜ ਸਾਲਾਂ ਬਾਅਦ, ਫੇਰ ਤੁਸੀਂ ਭਾਈ ਖੜ ਜਾਓ, ਫੇਰ ਮੌਕਾ ਹੋ ਜਾ।
ਫੇਰ ਮੌਕਾ ਆਊਗਾ, ਬਿਲਕੁਲ ਬਿਲਕੁਲ।
ਕੀ ਪਤਾ ਹੁੰਦਾ ਪਰ ਪਰਮਾਤਮਾ, ਉਹ ਪਰਮਾਤਮਾ ਵੱਡਾ, ਉਸ ਤੋਂ ਵੱਡਾ ਕੋਈ ਨਹੀਂ ਹੈਗਾ।
ਹੂੰ
ਉਹ ਜਿਹੜਾ ਪਰਮਾਤਮਾ ਨੇ ਕੋ ਲਿਖਤਾ, ਉਹਨੂੰ ਕੋਈ ਮਿਟਾਉਣ ਵਾਲਾ ਨਹੀਂ ਹੈਗਾ।
ਤੁਸੀਂ ਉਸੇ ਮੁਹੱਲੇ ਦੇ ਹੋ ਕਿ ਬਸ?
ਅਸੀਂ ਇਹ ਸਾਡਾ ਜਿਹੜਾ ਸੁਖਬੀਰ ਸਿੰਘ ਖੰਨਾ ਜੀ ਨੇ, ਇਹ ਸਾਡੇ ਸ਼ੁਰੂ ਤੋਂ ਹੀ ਸਾਡੇ ਦੋਸਤ ਨੇ।
ਹਾਂ ਹਾਂ, ਪ੍ਰਚਾਰ ਵੈਸੇ ਹੀ ਮਤਲਬ ਧੰਨਵਾਦ ਕਰਨ ਆਏ ਸੀ।
ਹਾਂਜੀ ਹਾਂਜੀ, ਉਹਦਾ ਅਸੀਂ ਧੰਨਵਾਦ ਕਰਦੇ ਸੀ, ਗੁਰਦੁਆਰਾ ਸਾਹਿਬ ਤੋਂ ਤੁਰੇ ਸੀਗੇ ਜੀ, ਠੀਕ ਹੈ।
ਹੂੰ ਹੂੰ
ਸਾਰਿਆਂ ਨੇ ਮੂੰਹ ਮਿੱਠਾ ਕਰਦੇ ਗਏ, ਲੱਡੂ ਵੰਡਦੇ ਗਏ, ਸਾਰਿਆਂ ਨੇ ਸਾਨੂੰ ਵਧੀਆ ਹੱਥ ਪੈ ਗਲੇ ਮਿਲੇ, ਹੱਥ ਜੋੜ ਕੇ ਹੱਥ ਜੋੜ ਕੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਕੀਤੀ, ਸਾਰਿਆਂ ਨੇ thanks ਕੀਤਾ।
ਗਲੇ ਮਿਲੇ, ਬਿਲਕੁਲ। ਹਾਂ, ਠੀਕ ਹੈ।
ਇਹਨਾਂ ਨੇ ਪਤਾ ਨਹੀਂ ਸਾਡੇ ਕੋਲ ਕੀ ਕਰ ਕੀ ਮਨ ਚਾਹੀ ਕੀ ਨਹੀਂ, ਬਸ ਫਾਇਰ ਕਰਨ ਲੱਗ ਗਏ।
ਤੇ ਆ ਕੇ ਗੋਲੀ।